ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਘਰ ਤੇ ਗੁਰਪ੍ਰਿਆ ਸਾਸੰਗਤ ਜੀ 21 ਨੂੰ 2025 ਨੂੰ ਗੁਰਦੁਆਰਾ ਡੱਲਾ ਸਾਹਿਬ ਪਾਈ ਲਾਲੂ ਜੀ ਦੇ ਗੁਰਦੁਆਰੇ ਵਿੱਚ ਮਸ਼ਾਅਰਤ ਸ਼ੁਭ ਦਿਹਾੜਾ ਮਨਾਇਆ ਗਿਆ ਇਹ ਮੇਲਾ 3 ਦਿਨ ਰਹਿੰਦਾ ਹੈ ਸੱਚੇ ਪਾਤਸ਼ਾਹ ਗੁਰਦੁਆਰੇ ਨੂੰ ਬਹੁਤ ਅੱਛਾ ਸਜਾਇਆ ਗਿਆ ਹੈ ਬਹੁਤ ਬੀੜਾ ਪਿੰਗੇ ਦਾ ਕੰਮ ਚਲਾਇਆ ਹੋਇਆ ਬਹੁਤ ਬਹੁਤ ਰੋਸ ਸੰਗਤਾਂ ਆਈ ਹੈ ਦਰਸ਼ਨ ਕਰਨ वाहे गुरु जी ने गुरुद्वारा साहब ने बहुत चंती है इत एक कोठड़ी है तीया साप जी कोठड़ी है जेडी कि तीन दिन ही खुलती है मस्या के ਇਸ ਮਛਿਆ ਤੇ ਦੋ ਦਿਨ ਹਸਿਆ ਹੁੰਦੀ ਆ ਇੱਕ ਦਿਨ ਪਹਿਲਾਂ ਖੁੱਲਦੀ ਆ ਤਿੰਨ ਦਿਨ ਖੁੱਲਦੀ ਆ ਕਹਿੰਦੇ ਜਿਸ ਨੂੰ ਬੁਖਾਰ ਹੋਵੇ ਉਸ ਦਾ ਬੁਖਾਰ ਨਾ ਉਤਰਿਆ ਹੋਵੇ ਜਾਂ ਤੀਆਂ ਤਿੰਨੇ ਦਿਨਾਂ ਦਾ ਬੁਖਾਰ ਉਤਰਦਾ ਹੋਵੇ ਤੀਜੇ ਦਿਨ ਚੜਦਾ ਹੋਵੇ ਜਾਂ ਬੱਚੇ ਨੂੰ ਘੰਡਰਦਾ ਹੋਵੇ ਜੀ ਕੌਮ ਸੀ ਉਹ ਬੰਦੇ ਅਕਾਲੀ ਜਿਹੜੇ ਹੱਥ ਨਾ ਕਿਸੇ ਦੇ ਆਉਂਦੇ ਹਨ ਇਸ ਕਰਕੇ ਇਸ ਦੀ ਬਹੁਤ ਮਹਾਨਤਾ ਹੈ ਭਾਈ ਲਾਲ ਭੂਜੀ ਨੇ ਇਸ ਖੋਖੜੀ ਦੇ ਵਿੱਚ ਇਹ ਤਿਆਤਰੀ ਕੈਡ ਕੀਤਾ ਸੀ ਇੱਕ सिर्फ बिल्डिंग की खोली जाती इतने बॉली साहब भी है गुरुद्वारा बॉली साहब इतने संगत स्नान कर दी है मस्या के जिस बंद कोई बीमारी हो गई बीमारी ठीक हो जाती है इस मस्या के स्नान करने बहुत संगत ਕਰਦੇ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ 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 ਇੱਥੇ ਪੂਰਾ